ਕੀ ਹਾਲ ਆ ਜੀ ਸਾਰਿਆਂ ਦੇ? 5 ਜੂਨ 2024 ਦੀਆਂ ਬਾਜੀ ਦੇ ਨਤੀਜੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਹਿਲਾ ਆ ਗਿਆ ਜੀ ਪਿੰਡ ਫਤਿਹਗੜ੍ਹ ਤਤਾਰੀਏ ਵਾਲਾ, ਮੋਗਾ ਜੀ। 101 ਉੱਡਿਆ ਸੀਗਾ 3200 ਮੁੱਢ ਨੂੰ, 3:50 ਮਿੰਟ ਤੇ ਬਾਜੀ ਨਿਬੜੀ ਜੀ। ਸੱਤਾਂ ਕਬੂਤਰਾਂ ਦੀ ਹੋ ਗਈ ਬਾਜੀ ਸਾਂਝੀ। ਸੰਦੀਪ ਸੱਦਾ ਸਿੰਘ ਵਾਲਾ ਮੋਟਰਸਾਈਕਲ ਪਲੱਸ ਸਾਂਝੀ, ਸੋਨੀ ਫਤਿਹਗੜ੍ਹ ਮੋਟਰਸਾਈਕਲ ਪਲੱਸ ਸਾਂਝੀ, ਚਾਨਣ ਮਨਸੂਰਵਾਲ ਫਰਿੱਜ ਪਲੱਸ ਸਾਂਝੀ, ਰਾਜਾ ਸਿੰਘਾਪੁਰ ਸਾਂਝੀ, ਜੀਤਾ ਲੋਹਾਰਾ ਸਾਂਝੀ, ਅਮਨ ਝੁਗਾਵਾਂ ਸਾਂਝੀ ਤੇ ਗੋਰਾ ਕੈਨੇਡਾ ਇਹਦੀ ਵੀ ਸਾਂਝੀ ਜੀ। ਸੱਤਾਂ ਕਬੂਤਰ ਇਹਨਾਂ ਦੀ ਸਾਂਝੀ ਹੋ ਗਈ ਸੀਗੀ ਜੀ। ਫਿਰ ਆ ਗਿਆ ਜੀ ਪਿੰਡ 5 ਜੂਨ 2024 ਪਿੰਡ ਰਾਜਾ ਸਾਹਿਬ, 101 ਉੱਡਿਆ ਸੀਗਾ 2200 ਮੁੱਢ ਨੂੰ ਜੀ, 4:40 ਤੇ ਬਾਜੀ ਨਿਬੜੀ, ਛੇਆਂ 'ਚ ਹੋ ਗਈ ਸੀਗੀ ਸਾਂਝੀ। ਕਾਲੂ USA, Pradeep Nano Majra, Happy Apra, Sonu Khanaura, Happy Khanaura, Armaan Majra ਜੀ। ਇਹਨਾਂ ਛੇਆਂ ਦੀ ਹੋ ਗਈ ਸੀਗੀ ਸਾਂਝੀ ਬਾਜੀ। ਫਿਰ ਆ ਗਿਆ ਜੀ 5 ਜੂਨ 2024 ਪਿੰਡ ਆ ਗਿਆ ਜੀ ਰਾਮਨਗਰ ਬਠਿੰਡਾ, 36 ਕਬੂਤਰ ਉੱਡੇ ਸੀਗੇ 3200 ਮੁੱਢ ਨੂੰ ਜੀ, 3:25 ਮਿੰਟ ਤੇ ਬਾਜੀ ਨਿਬੜ ਗਈ। ਦੋਵਾਂ ਕਬੂਤਰਾਂ 'ਚ ਬਾਜੀ ਨਿਬੜ ਗਈ ਸੀਗੀ ਜੀ। ਜਸਕੀਰਤ ਭੂੰਦੜ ਤੇ ਮਣੀ ਢੀਂਗੜਾ, ਇਹ ਦੋ ਕਬੂਤਰ ਸੀਗੇ ਜੀ, ਇਹਨਾਂ ਦੋਨਾਂ ਦੀ ਸਾਂਝੀ ਹੋ ਗਈ ਸੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਆਪਣੇ ਕਰਿਓ ਸਬਸਕ੍ਰਾਈਬ।